ਨਹੀਂ ਮਿਲਦਾ ਪਿਆ।
ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਭਾਂਜੇ
ਮੇਰੇ ਪੋਤਰੇ ਦਾ ਇਨਸਾਫ ਮੈਨੂੰ ਦੇ ਦਿਓ।
ਇੱਕ ਮੇਰੇ ਭਾਂਜੇ ਆ,
ਮੈਂ ਨਹੀਂ ਰੁਕਣਾ ਜੇ, ਮੈਂ ਹਾਈ ਕੋਰਟ ਤੱਕ ਵੀ ਜਾਵਾਂਗੀ।
ਤੁਸੀਂ ਖੁਦ ਦੇਖ ਸਕਦੇ ਹੋ, ਮੇਰੇ ਸਾਹਮਣੇ ਆ, ਠੀਕ ਆ। ਉਹਨਾਂ ਨੇ ਅਜੇ ਤੱਕ ਸਾਨੂੰ
ਮੈਂ ਹਾਈ ਕੋਰਟ ਤੱਕ ਜਾਵਾਂਗੀ, ਮੁਲਕੋਂ ਭਾਵੇਂ ਮੈਨੂੰ ਕਿੱਥੇ ਜਾਣਾ।
ਉਹਨਾਂ ਨੇ ਸਰ ਇੱਕ ਵਾਰੀ ਵੀ ਸਾਡੀ ਗੱਲ ਨਹੀਂ ਸੁਣਦਾ ਜੀ।
ਕੋਈ ਗੱਲ ਨਹੀਂ, ਮੈਂ ਕਰਾ ਦਿੰਦਾ।
ਸਾਡੇ ਸਾਡੇ ਸਰ ਅਫਸਰ ਹੋ, ਤੁਸੀਂ ਵੀ ਸਾਡੇ ਅਫਸਰ ਹੋ ਸਰ, ਸਾਡੀ ਗੱਲ ਤਾਂ ਸੁਣਨੀ ਚਾਹੀਦੀ ਹੈ ਜੀ।
ਯਾਰ ਸਾਡੇ
ਹਾਂਜੀ ਹਾਂਜੀ, ਤੇ ਬਾਕੀ ਗੱਲ ਅਸੀਂ ਨਹੀਂ।
ਜੇ ਕਿਸੇ ਨੇ ਗੁਨਾਹ ਕੀਤਾ, ਉਹਨੂੰ ਸਜ਼ਾ ਮਿਲੂ ਬਿਲਕੁਲ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ ਬਿਲਕੁਲ ਸਰ, ਅਸੀਂ ਅਸੀਂ ਇਹੀ ਚਾਹੁੰਦੇ ਆ ਜੀ।
ਹਾਂ, ਕੋਈ ਗੱਲ ਨਹੀਂ, ਦੇ ਦਿੰਦੇ ਐਫ I R.
ਹਾਂਜੀ
ਤੁਸੀਂ ਇਹਨੂੰ ਲੈ ਜਾਓ ਆਪਾਂ ਆਪਾਂ ਚੱਲਦੇ ਹਾਂ ਥਾਣਾ, ਤੁਸੀਂ ਮੇਰੇ ਨਾਲ ਆ ਜਾਓ ਦੋ ਜਣੇ,
ਸਰ,
ਮੇਰੇ ਬੱਚਾ, ਮੈਨੂੰ ਇਨਸਾਫ ਦਾ।
ਮੈਂ ਕਰਵਾ ਦਿੰਦਾ।
ਸਰ ਪਰਚਾ ਤੇ ਟਾਈਮ ਨਹੀਂ ਲੱਗਣਾ।
ਕੀ ਗੱਲਾਂ
ਹਾਂਜੀ, ਅਸੀਂ ਇਹ ਕਹਿੰਦੇ ਵੀ ਅਸੀਂ ਉਸ ਤੋਂ ਬਾਅਦ ਸੰਸਕਾਰ ਵੀ ਕਰਨਾ, ਇੱਕ ਵਜੇ ਦਾ ਟਾਈਮ ਹੋ ਗਿਆ ਜੀ। ਠੀਕ
ਨਹੀਂ ਪਰਚੇ ਤੇ ਲੱਗਣ ਦੇਣਾ, ਮੇਰੇ ਨਾਲ ਚੱਲ ਯਾਰ। ਮੈਂ ਜਦੋਂ ਡੀਐਸਪੀ ਦੇ ਨੂੰ ਕਹਿ ਰਿਹਾ ਇੱਕ, ਇਹ ਥੋੜੀ ਗੱਲ, ਬਸ ਫਿਰ ਇਹ ਥੋੜੀ ਗੱਲ।
ਨਹੀਂ ਨਹੀਂ ਸਰ, ਤੁਹਾਡੇ ਤੇ ਵਿਸ਼ਵਾਸ ਹੈ ਸਾਨੂੰ ਜੀ। ਠੀਕ ਹੈ ਸਰ, ਤੁਸੀਂ ਜਿਵੇਂ ਸਾਨੂੰ ਕਹਿ ਤਾ ਜੀ, ਸਾਨੂੰ ਮਨਜ਼ੂਰ ਹੈ ਜੀ।
ਸਰ ਸਰ ਪਰਿਵਾਰ ਨੂੰ ਕੀ ਭਰੋਸਾ ਦਵਾਇਆ ਜੀ ਤੁਸੀਂ?
ਕੋਈ ਗੱਲ ਨਹੀਂ ਜੀ, ਆ ਜਾਓ ਆ ਜਾਓ ਮੰਮਾ ਜੀ, ਇੱਥੇ ਆਓ।
ਅਸੀਂ ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ ਜੀ, ਜੋ ਐਫ I R ਬਣਦੀ ਹੈ, ਅਸੀਂ ਦਰਜ ਕਰ ਰਹੇ ਹਾਂ ਜੀ ਉਹ।
ਠੀਕ ਹੈ ਜੀ। ਇਹ ਕਿਹਨਾਂ ਤੇ ਐਫ ਆਈ ਆਰ ਮੰਗ ਕਰ ਰਹੇ ਆ ਸਰ?
ਠੀਕ ਹੈ। ਜਿਹੜੇ ਟੀਚਰਸ ਇਹਨਾਂ ਨੇ ਲਿਖਾਏ ਆ ਜੀ ਆਪਦੇ ਬਿਆਨ ਦੇ, ਜੇ ਅਸੀਂ ਉਹਨਾਂ ਦੇ ਉੱਪਰ ਜੋ ਕਾਰਵਾਈ ਬਣਦੀ ਹੈ ਕਾਨੂੰਨੀ, ਅਸੀਂ ਉਹ ਪਰਚਾ ਦੇਵਾਂਗੇ ਜੀ। ਜੋ ਅਗਲੀ ਕਾਰਵਾਈ ਬਣਦੀ ਹੈ, ਅਸੀਂ ਉਹ ਵੀ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਤੁਸੀਂ ਕੀ ਕਹਿੰਦੇ ਆ?
ਸਰ, ਅਸੀਂ ਧਾਰਾ ਤਿੰਨ ਸੌ ਛੇ, ਇੱਕ ਸੌ ਵੀਹ ਡੀ ਦੀ ਮੰਗ ਕਰਦੇ ਹਾਂ।
ਆਈ ਸਰ ਇਹੀ
ਲਾ ਦਾਂਗੇ ਜੀ, ਲਾ ਦਿੰਦੇ ਕੋਈ ਗੱਲ ਨੀ।
ਹਾਂਜੀ ਸਰ, ਸਾਨੂੰ
ਹਾਂਜੀ
ਤੁਸੀਂ ਬਿਆਨ ਲਿਖਾ ਤਾ?
ਹਾਂਜੀ ਤੁਸੀਂ
ਹਾਂਜੀ ਲਿਖਾ ਤੇ ਸਰ, ਐਫ ਆਰ ਆਈ ਕੱਟ ਕੇ ਸਾਨੂੰ ਦਿਓ, ਅਸੀਂ ਅੱਗੇ ਮੁਲਾਜ਼ੇ ਦੀ ਸ਼ੁਰੂਆਤ ਕਰ।
ਮੈਂ ਦੇ ਦਿੰਦਾ, ਦੇ ਦਿੰਦਾ।
ਹਾਂਜੀ ਦਿਓ ਜੀ। ਅਸੀਂ ਕੋਈ ਕਾਰ ਅੱਗੇ ਨਹੀਂ ਕਾਨੂੰ- ਕਰਨਾ ਚਾਹੁੰਦੇ, ਬਸ ਅਸੀਂ ਆਪਣੇ ਆਪ ਵਾਪਸ ਜਾਂਦੇ ਹਾਂ।
ਚਲੋ ਬਸ ਠੀਕ ਹੈ, ਤੁਸੀਂ ਮੇਰੇ ਨਾਲ ਚਲੋ ਹੋ ਗਿਆ ਯਾਰ, ਮੈਂ ਕਹਤਾ ਗੱਲ ਨਿਬੜ ਗਈ।
ਅਸੀਂ ਤੁਹਾਡਾ ਬਸ ਸਰ, ਠੀਕ ਹੈ।
ਡੀਐਸ ਸਰ, ਡੀਐਸਪੀ ਸਾਹਿਬ ਨੇ ਤੁਹਾਡੀ ਮੰਗ ਪੂਰੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਹਿਬ ਨੇ ਸਾਡੇ ਨਾਲ ਇਹ ਗੱਲ ਕੀਤੀ ਸੀ ਵੀ ਅਸੀਂ ਤੁਹਾਨੂੰ ਬਾਈ ਹੈਂਡ ਹੁਣੇ ਐਫ ਆਰ ਕੱਟ ਕੇ ਦੇਵਾਂਗੇ, ਜੋ ਧਾਰਾ ਬਣਦੀ ਅਸੀਂ ਲਾ ਕੇ ਤੁਹਾਨੂੰ ਹੁਣੇ ਦੇ ਕੱਟ ਕੇ ਦਿੰਦੇ ਹਾਂ।
ਹਾਂਜੀ,
ਅਸੀਂ ਇਸ ਟਾਈਮ ਸਾਹਿਬ ਦੇ ਨਾਲ ਹੀ ਜਾ ਰਹੇ ਹਾਂ ਜੀ, ਐਫ ਆਰ ਦੀ ਕਾਪੀ ਲੈਣ ਨਾਲ ਜਾ ਰਹੇ ਹਾਂ, ਕਾਪੀ ਲੈਣ।
ਠੀਕ ਹੈ, ਅਸੀਂ ਡੀਐਸ ਡੀਐਸਪੀ ਦੇ ਫੈਸਲੇ ਤੇ ਬਿਲਕੁਲ ਸਾਨੂੰ ਮਨਜ਼ੂਰ ਆ।
ਸਾਹਿਬ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਜੀ, ਜਿਹਦੇ ਨਾਲ ਸਾਨੂੰ ਮਾਣ ਵੀ ਹੈਗਾ ਸਾਹਿਬ ਤੇ। ਅਸੀਂ ਜਾਣਾ ਚਾਹੁੰਦੇ ਹਾਂ ਉਹਨਾਂ ਦੇ ਸਾਹਿਬ ਦੇ ਨਾਲ ਜਾਵਾਂਗੇ, ਸਾਨੂੰ ਬਾਈ ਹੈਂਡ ਪਰਚਾ ਕੱਟ ਕੇ ਦੇਣ ਜੀ ਐਫ ਆਰ I ਦੇ ਨੰਬਰ।
ਤੁਸੀਂ ਹੁਣ ਲਾਸ਼ ਵਾਪਸ ਲੈ ਕੇ ਜਾ ਰਹੇ ਹੋ?
ਅਬ ਅਜੇ ਨਹੀਂ ਜਾਵਾਂਗੇ, ਅਜੇ ਨਹੀਂ ਸਰ ਲੈ ਕੇ ਜਾਵਾਂਗੇ।
ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜਿੰਨਾ ਚਿਰ ਸਾਡੇ ਕੋਲ ਐਫ ਆਰ I copy ਨਾ ਮਿਲੇਗੀ, ਉਹਨਾਂ ਚਿਰ ਅਸੀਂ ਨਹੀਂ ਜਾਵਾਂਗੇ। ਜਿੰਨਾ ਚਿਰ ਸਾਨੂੰ ਐਫ ਆਰ I copy ਨਾ ਦਿੱਤੀ ਜਾਊਗੀ, ਅਸੀਂ ਉਹਨਾਂ ਚਿਰ ਨਹੀਂ ਜਾਵਾਂਗੇ।
ਉਨੀ ਦੇਰ ਤੱਕ ਲਾਸ਼ ਕਿੱਥੇ ਰੱਖੋਗੇ?
ਅਸੀਂ ਅਸੀਂ ਉਹਨਾਂ ਤੇ ਵੱਡੇ ਰੋਡ ਤੇ ਲੈ ਕੇ ਜਾਵਾਂਗੇ, ਵੱਡੇ ਰੋਡ ਤੇ ਲੈ ਕੇ ਜਾਵਾਂਗੇ।
ਵੱਡੇ ਰੋਡ ਤੇ ਲੈ ਕੇ ਜਾ ਰਹੇ। ਠੀਕ ਹੈ ਜੀ।
ਹਾਂਜੀ ਹਾਂਜੀ, thank you, thank you, ਧੰਨਵਾਦ ਜੀ।
ਤਾਂ
ਹਾਂਜੀ, ਮੈਂ ਉੱਥੇ ਹੀ ਆ ਸਰ, ਮੈਂ ਕਰਦਾ ਤੁਹਾਨੂੰ।
ਦੇਖ ਰਹੇ ਹੋ ਤਸਵੀਰਾਂ ਲਾਈਵ Sona tv punjab ਤੇ। ਡੀਐਸਪੀ ਸਾਹਿਬ ਨੇ ਕਿਹਾ ਕਿ ਅਸੀਂ ਪਰਚਾ ਦੇ ਰਹੇ ਹਾਂ, ਕਿ ਪਰਿਵਾਰ ਦੀ ਵੀ ਤੁਸੀਂ ਗੱਲਬਾਤ ਸੁਣੀ ਹੈ ਕਿ ਉਹਨਾਂ ਦਾ ਕੀ ਕਹਿਣਾ ਸੀ।
ਉਹ ਯਾਰ ਉਹਨੂੰ ਬੁਲਾਓ, ਚੌਂਕੀ ਇੰਚਾਰਜ ਕਿੱਥੇ ਹੈ?
ਮੇਜਰ,
ਬੁਲਾਓ ਉਹਨੂੰ।
ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਨੇ ਜਿਹੜਾ ਕਿ ਉਹਨਾਂ ਨੇ ਕਿਹਾ ਜਿਹੜਾ ਵੀ ਇਸ ਦੇ ਵਿੱਚ ਇਨਵੋਲਵ ਹੈ ਉਸ ਦੇ ਉੱਪਰ ਮਾਮਲਾ ਦਰਜ ਕੀਤਾ ਜਾਏਗਾ ਤੇ ਇਹ ਪਰਿਵਾਰ ਨੂੰ ਇਨਸਾਫ ਦਿੱਤਾ ਜਾਏਗਾ।
ਇਹਨੂੰ ਸਵੇਰ ਦੇ ਦੇ ਦੇਣਾ ਚਾਹੀਦਾ ਯਾਰ।
ਡੀਐਸਪੀ ਸਾਹਿਬ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਗੱਲਬਾਤ ਕੀਤੀ ਆ। ਆਪਾਂ ਚੱਲਦੇ ਹਾਂ ਪਰਿਵਾਰ ਦੇ ਨਾਲ। ਚਲੋ, ਤੇ ਲਾਸ਼ ਆ ਜਿਹੜੀ।